ਮੈਂ dhanwant singh ਆਪਣੇ YouTube channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਕਿ ਆਪਾਂ ਆਪਣੇ ਸਿਸਟਮ ਦੀ RAM ਨੂੰ ਵਰਚੁਅਲ ਮੈਮੋਰੀ ਦੇ ਰੂਪ ਦੇ ਵਿੱਚ ਕਿਵੇਂ ਵਧਾ ਸਕਦੇ ਹਾਂ ਤਾਂ ਜੋ ਸਿਸਟਮ ਸਹੀ ਢੰਗ ਨਾਲ ਕੰਮ ਕਰੇ। ਤਾਂ ਸਰਚ ਬਾਰ ਦੇ ਵਿੱਚ ਲਿਖਣਾ ਹੈ ਅਬਾਊਟ your P C। ਤਾਂ ਸਰਚ ਬਾਰ ਦੇ ਵਿੱਚ ਲਿਖੋ ਅਬਾਊਟ your P C, ਤਾਂ ਅਬਾਊਟ your P C the dialogue box open ਹੋ ਜਾਏਗਾ। ਤਾਂ ਇਸ ਡਾਇਲੌਗ ਬਾਕਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਸਿਸਟਮ ਦੇ ਅੰਦਰ ਕਿੰਨੀ RAM ਫਿਜ਼ੀਕਲੀ ਇੰਸਟਾਲ ਹੈ। ਤਾਂ ਮੇਰੇ ਸਿਸਟਮ ਦੇ ਅੰਦਰ ਚਾਰ GB RAM ਹੈ। ਇਸ ਦੀ ਵੈਲਿਊ ਮੈਂ ਵਰਚੁਅਲ ਮੈਮੋਰੀ ਦੇ ਰੂਪ ਦੇ ਵਿੱਚ ਵਧਾਉਣਾ ਚਾਹੁੰਦਾ ਹਾਂ। ਤਾਂ ਸਕਰੋਲ ਡਾਊਨ ਕਰਕੇ ਥੱਲੇ ਆਪਾਂ ਦੇਖਣਾ ਹੈ। ਤਾਂ ਜਦੋਂ ਤੁਸੀਂ ਸਕਰੋਲ ਡਾਊਨ ਕਰੋਗੇ ਤਾਂ ਐਡਵਾਂਸ ਸਿਸਟਮ ਸੈਟਿੰਗ ਦੇ ਵਿੱਚ ਜਾਣਾ ਹੈ। ਐਡਵਾਂਸ ਸਿਸਟਮ ਸੈਟਿੰਗ ਤੇ ਕਲਿੱਕ ਕਰੋ ਤਾਂ ਇੱਕ ਡਾਇਲੌਗ ਬਾਕਸ ਸਿਸਟਮ ਪ੍ਰੋਪਰਟੀ ਦਾ ਤੁਹਾਡੇ ਕੋਲ ਖੁੱਲ੍ਹ ਜਾਏਗਾ। performance ਟੈਬ ਦੇ ਅੰਦਰ ਸੈਟਿੰਗ ਦੇ ਵਿੱਚ ਜਾਣਾ ਹੈ। ਤਾਂ ਤੁਹਾਡੇ ਕੋਲੇ ਐਡਵਾਂਸ ਟੈਬ ਦੇ ਅੰਦਰ ਜਾਣਾ ਹੈ। ਐਡਵਾਂਸ ਟੈਬ ਦੇ ਅੰਦਰ ਤੁਹਾਨੂੰ ਵਰਚੁਅਲ ਮੈਮੋਰੀ ਦੀ ਆਪਸ਼ਨ ਮਿਲ ਜਾਏਗੀ। ਤਾਂ ਵਰਚੁਅਲ ਮੈਮੋਰੀ ਦੀ ਆਪਸ਼ਨ ਤੁਹਾਨੂੰ ਦਿਖਾਈ ਦੇ ਰਹੀ ਹੈ। ਇੱਥੇ ਵਰਚੁਅਲ ਮੈਮੋਰੀ ਦੀ ਡੈਫੀਨੇਸ਼ਨ ਲਿਖੀ ਹੋਈ ਹੈ, ਜਿਸ ਦਾ ਮਤਲਬ ਹੁੰਦਾ ਹੈ ਕਿ ਹਾਰਡ ਡਰਾਈਵ ਦਾ ਕੁਝ ਹਿੱਸਾ ਵਰਚੁਅਲ ਮੈਮੋਰੀ ਦੇ ਰੂਪ ਦੇ ਵਿੱਚ, RAM ਦੇ ਰੂਪ ਦੇ ਵਿੱਚ ਕੰਮ ਕਰਦਾ ਹੈ। ਵਰਚੁਅਲ ਮੈਮੋਰੀ ਦੀ ਆਟੋਮੈਟਿਕ ਵੈਲਿਊ ਇੱਕ ਹਜ਼ਾਰ ਚਾਰ ਸੌ ਅੱਠ M B ਹੈ। ਇਸ ਨੂੰ ਅਸੀਂ ਤਬਦੀਲ ਕਰਨਾ ਹੈ ਕਿਉਂਕਿ ਵਰਚੁਅਲ ਮੈਮੋਰੀ ਹਮੇਸ਼ਾ M B ਦੇ ਵਿੱਚ ਹੁੰਦੀ ਹੈ। ਇਸ ਨੂੰ ਚੇਂਜ ਕਰੋ, ਚੇਂਜ ਤੇ ਕਲਿੱਕ ਕਰੋ। ਤਾਂ ਤੁਹਾਡੇ ਕੋਲੇ ਤੁਸੀਂ ਦੇਖ ਪਾ ਰਹੇ ਹੋ ਕਿ ਆਟੋਮੈਟਿਕ ਸਿਲੈਕਸ਼ਨ ਹੋ ਚੁੱਕੀ ਹੈ। ਇਸ ਨੂੰ ਅਨਟਿਕ ਕਰਨਾ ਹੈ। ਆਟੋਮੈਟਿਕ ਸਿਲੈਕਸ਼ਨ ਨੂੰ ਅਨਟਿਕ ਕਰ ਦਿਓ। ਤਾਂ ਜਦੋਂ ਤੁਸੀਂ ਆਟੋਮੈਟਿਕ ਚੈੱਕ ਬਾਕਸ ਨੂੰ ਅਨਟਿਕ ਕਰੋਗੇ ਤਾਂ ਕਸਟਮ ਸਾਈਜ਼ ਤੇ ਜਾਣਾ ਹੈ। ਕਸਟਮ ਸਾਈਜ਼ ਦੇ ਵਿੱਚ ਤੁਹਾਡੇ ਕੋਲੇ ਦੋ ਵੈਲਿਊਜ਼ ਹਨ, ਇਨੀਸ਼ੀਅਲ ਵੈਲਿਊ ਤੇ ਮੈਕਸਿਮਮ ਵੈਲਿਊ। ਇੱਥੇ ਯਾਦ ਰੱਖਿਓ, ਇਨੀਸ਼ੀਅਲ ਵੈਲਿਊ ਤੇ ਮੈਕਸਿਮਮ ਵੈਲਿਊ ਜਿਹੜੀ ਕੈਲਕੂਲੇਸ਼ਨ ਹੁੰਦੀ ਹੈ, ਸਾਡੇ ਸਿਸਟਮ ਦੇ ਵਿੱਚ ਜਿੰਨੀ RAM ਹੁੰਦੀ ਹੈ ਉਹਦੇ ਹਿਸਾਬ ਨਾਲ ਕੈਲਕੂਲੇਟ ਹੁੰਦੀ ਹੈ। ਤਾਂ ਇਹਦੇ ਲਈ ਮੈਂ ਤੁਹਾਡੇ ਲਈ ਇੱਕ ਫਾਈਲ ਤਿਆਰ ਕੀਤੀ ਹੈ। ਚਾਰ GB RAM ਹੋਵੇ ਸਿਸਟਮ ਦੇ ਅੰਦਰ ਤਾਂ ਕਿੰਨੀ ਇਨੀਸ਼ੀਅਲ ਵੈਲਿਊ ਹੁੰਦੀ ਹੈ ਤੇ ਕਿੰਨੀ ਮੈਕਸਿਮਮ ਵੈਲਿਊ ਹੁੰਦੀ ਹੈ, ਅੱਠ GB ਲਈ ਕਿੰਨੀ ਹੁੰਦੀ ਹੈ, ਸੋਲਾਂ GB ਲਈ ਕਿੰਨੀ ਹੁੰਦੀ ਹੈ ਤੇ ਬੱਤੀ GB ਲਈ ਕਿੰਨੀ ਹੁੰਦੀ ਹੈ। ਇਸ ਗੱਲ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਤਾਂ ਚਾਰ GB RAM ਹੈ ਮੇਰੇ ਸਿਸਟਮ ਦੇ ਅੰਦਰ, ਤਾਂ ਚਾਰ GB ਨੂੰ ਅਸੀਂ M B ਦੇ ਵਿੱਚ ਤਬਦੀਲ ਕਰਨਾ ਹੈ। ਚਾਰ ਗੁਣਾ ਇੱਕ ਹਜ਼ਾਰ ਚੌਵੀ ਨਾਲ ਗੁਣਾ ਕਰਾਂਗੇ ਤਾਂ M B ਦੇ ਵਿੱਚ ਕੈਲਕੂਲੇਸ਼ਨ ਹੋਏਗੀ, ਕਿਉਂਕਿ ਇੱਕ ਹਜ਼ਾਰ ਇੱਕ GB ਦੇ ਅੰਦਰ ਇੱਕ ਹਜ਼ਾਰ ਚੌਵੀ M B ਹੁੰਦੇ ਹਨ। ਤਾਂ ਚਾਰ ਗੁਣਾ ਇੱਕ ਹਜ਼ਾਰ ਚੌਵੀ ਗੁਣਾ ਇੱਕ ਪੁਆਇੰਟ ਪੰਜ। ਤਾਂ ਕੈਲਕੂਲੇਟਰ ਦੀ ਸਹਾਇਤਾ ਨਾਲ ਇਹ ਸਾਰੀਆਂ ਵੈਲਿਊਜ਼ ਤੁਸੀਂ ਕੈਲਕੂਲੇਟ ਕਰ ਲੈਣੀਆਂ ਹਨ। ਤਾਂ ਤੁਸੀਂ ਕੈਲਕੂਲੇਟਰ ਓਪਨ ਕਰ ਲਓ। ਤਾਂ ਮੈਂ ਕੈਲਕੂਲੇਟਰ ਓਪਨ ਕਰ ਲਿਆ ਹੈ। ਤਾਂ ਚਾਰ ਗੁਣਾ ਇੱਕ ਹਜ਼ਾਰ ਚੌਵੀ, ਕਿਉਂਕਿ ਇੱਕ GB ਦੇ ਵਿੱਚ ਇੱਕ ਹਜ਼ਾਰ ਚੌਵੀ ਹੁੰਦੇ ਹਨ, ਇਹਨੂੰ ਮਲਟੀਪਲਾਈ ਕਰ ਲਓ ਤਾਂ ਵੈਲਿਊ ਆਏਗੀ ਚਾਰ ਹਜ਼ਾਰ ਛਿਆਨਵੇਂ।
ਤਾਂ ਵੈਲਿਊ ਆਏਗੀ ਚਾਰ ਹਜ਼ਾਰ ਛਿਆਨਵੇਂ। ਇਹਨੂੰ ਗੁਣਾ ਕਰਨੀ ਹੈ ਇੱਕ ਇੱਕ ਪੁਆਇੰਟ ਪੰਜ ਨਾਲ, ਤਾਂ ਇਹ ਸਾਡੇ ਕੋਲੇ ਇਨੀਸ਼ੀਅਲ ਵੈਲਿਊ ਆ ਜਾਏਗੀ ਚਾਰ GB RAM ਦੇ ਹਿਸਾਬ ਨਾਲ। ਤਾਂ ਇਹਨੂੰ ਇੱਕ ਪੁਆਇੰਟ ਪੰਜ ਨਾਲ ਗੁਣਾ ਕਰ ਲਓ, ਤਾਂ ਵੈਲਿਊ ਆ ਗਈ ਹੈ ਛੇ ਹਜ਼ਾਰ ਇੱਕ ਸੌ ਚੁਤਾਲੀ। ਤਾਂ ਇਹ ਸਾਡੀ ਇਨੀਸ਼ੀਅਲ ਵੈਲਿਊ ਹੈ, ਇਸ ਨੂੰ ਅਸੀਂ ਟੈਕਸਟ ਬਾਕਸ ਦੇ ਵਿੱਚ ਇਨੀਸ਼ੀਅਲ ਵੈਲਿਊ ਦੇ ਵਿੱਚ ਲਿਖ ਦੇਣਾ ਹੈ। ਉਸੇ ਤਰ੍ਹਾਂ ਹੀ ਹੁਣ ਅਸੀਂ ਮੈਕਸਿਮਮ ਵੈਲਿਊ ਨੂੰ ਕੈਲਕੂਲੇਟ ਕਰਨਾ ਹੈ। ਚਾਰ ਗੁਣਾ ਇੱਕ ਹਜ਼ਾਰ ਚੌਵੀ ਗੁਣਾ ਤਿੰਨ, ਇਹਨੂੰ ਤਿੰਨ ਨਾਲ ਗੁਣਾ ਕਰ ਲਓ। ਜਦੋਂ ਅਸੀਂ ਤਿੰਨ ਨਾਲ ਮਲਟੀਪਲਾਈ ਕਰਾਂਗੇ ਤਾਂ ਬਾਰਾਂ ਹਜ਼ਾਰ ਦੋ ਸੌ ਅਠਾਸੀ ਸਾਡੀ ਮੈਕਸਿਮਮ ਵੈਲਿਊ ਆ ਚੁੱਕੀ ਹੈ, ਤਾਂ ਇਸ ਨੂੰ ਇਹਦੇ ਵਿੱਚ ਲਿਖ ਦੇਣਾ ਹੈ। ਉਸ ਤੋਂ ਬਾਅਦ ਇਸ ਵੈਲਿਊ ਨੂੰ ਸੈੱਟ ਕਰ ਲੈਣਾ ਹੈ, ਸੈੱਟ ਕਮਾਂਡ ਬਟਨ ਤੇ ਕਲਿੱਕ ਕਰਨਾ ਹੈ। ਤਾਂ ਮੈਂ ਦੁਬਾਰਾ ਤੁਹਾਨੂੰ ਸਾਰੀ ਫਾਈਲ ਦਿਖਾ ਦਿੰਦਾ ਹਾਂ। ਚਾਰ GB ਲਈ ਕਿਹੜੀ ਵੈਲਿਊ ਚਾਹੀਦੀ ਹੈ, ਅੱਠ GB ਲਈ ਕਿੰਨੀ ਵੈਲਿਊ ਚਾਹੀਦੀ ਹੈ, ਸਾਰੀ ਨੂੰ ਕੈਲਕੂਲੇਟ ਕਰ ਲੈਣਾ ਹੈ। ਵੈਲਿਊ ਟੈਕਸਟ ਬਾਕਸ ਤੇ ਲਿਖਣ ਤੋਂ ਬਾਅਦ ਸੈੱਟ ਕਮਾਂਡ ਬਟਨ ਤੇ ਕਲਿੱਕ ਕਰਨਾ ਹੈ। ਤਾਂ ਇਹ ਫਾਈਲ ਤੁਸੀਂ ਸਕਰੀਨਸ਼ਾਟ ਇਹਦਾ ਲੈ ਸਕਦੇ ਹੋ ਫਾਈਲ ਦਾ, ਤਾਂ ਜੋ ਤੁਹਾਨੂੰ ਫਿਊਚਰ ਦੇ ਵਿੱਚ ਯਾਦ ਰਵੇ। ਤਾਂ ਸੈੱਟ ਕਮਾਂਡ ਬਟਨ ਤੇ ਕਲਿੱਕ ਕਰਨ ਤੋਂ ਬਾਅਦ ਓਕੇ ਕਰਨਾ ਹੈ। ਤਾਂ ਇਹ ਸਾਰੀਆਂ ਇਨੀਸ਼ੀਅਲ ਵੈਲਿਊ ਤੇ ਮੈਕਸਿਮਮ ਵੈਲਿਊ ਨੂੰ ਸੈੱਟ ਕਰ ਲਓ। ਸੈੱਟ ਕਰਨ ਤੋਂ ਬਾਅਦ ਸੈੱਟ, ਸੈੱਟ ਤੋਂ ਬਾਅਦ ਓਕੇ, ਓਕੇ ਤੋਂ ਬਾਅਦ ਦੁਬਾਰਾ ਓਕੇ, ਫਿਰ ਦੁਬਾਰਾ ਓਕੇ। ਤਾਂ ਵੈਲਿਊ ਜਿਹੜੀ ਹੈ ਵਰਚੁਅਲ ਮੈਮਰੀ ਉਹ ਸੈੱਟ ਹੋ ਚੁੱਕੀ ਹੈ, RAM ਦੀ ਵੈਲਿਊ ਇਨਕਰੀਜ਼ ਹੋ ਚੁੱਕੀ ਹੈ। ਇਸ ਤੋਂ ਬਾਅਦ ਇੱਕ ਜ਼ਰੂਰੀ ਗੱਲ ਹੈ, ਸਿਸਟਮ ਨੂੰ ਰੀਸਟਾਰਟ ਕਰਨਾ ਹੈ। ਸਿਸਟਮ ਨੂੰ ਰੀਸਟਾਰਟ ਬਹੁਤ ਕਰਨਾ ਬਹੁਤ ਜ਼ਰੂਰੀ ਹੈ। ਸਿਸਟਮ ਨੂੰ ਰੀਸਟਾਰਟ ਕਰ ਲਓ ਤਾਂ ਤੁਹਾਡੇ ਸਿਸਟਮ ਦੀ RAM ਜਿਹੜੀ ਹੈ ਵਰਚੁਅਲ ਮੈਮਰੀ ਦੇ ਰੂਪ ਦੇ ਵਿੱਚ ਇਨਕਰੀਜ਼ ਹੋ ਜਾਏਗੀ, ਤਾਂ ਤੁਹਾਡਾ ਸਿਸਟਮ ਜਿਹੜਾ ਹੈ ਵਧੀਆ performance ਦੇਵੇਗਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਸਾਰੇ ਸਟੈਪ ਬਹੁਤ ਚੰਗੇ ਲੱਗੇ ਹੋਣਗੇ। ਤਾਂ ਹੋਰ ਵੀਡੀਓ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ।